Ghaggar ਦਰਿਆ ਜਿੱਥੇ ਕਿਸਾਨਾਂ ਦੇ ਲਈ ਨੁਕਸਾਨ ਕਰਦਾ ਹੈ, ਜਿਹੜੇ ਹੜ੍ਹ ਆਉਂਦੇ ਹੈ, ਉਹਦੇ ਨਾਲ ਸਤਰਾਣਾ ਹਲਕੇ ਦਾ ਕਸਬਾ ਬਾਦਸ਼ਾਹਪੁਰ ਹੈ। ਬਾਦਸ਼ਾਹਪੁਰ ਦੇ ਵਿੱਚ ਜਿਹੜੇ ਬਿਜਲੀ ਦਾ ਗ੍ਰਿਡ ਤੁਸੀਂ ਦੇਖ ਰਹੇ ਹੋ, 66 ਕੇਵੀ ਸਬ ਸਟੇਸ਼ਨ ਹੈ ਜਿਹੜਾ ਬਾਦਸ਼ਾਹਪੁਰ, ਇੱਥੇ ਵੀ ਜਦ ਹੜ੍ਹ ਆਉਂਦੇ ਹੈ ਤਾਂ ਹੜ੍ਹ ਦਾ ਪਾਣੀ ਇਸ ਬਿਜਲੀ ਗ੍ਰਿਡ ਦੇ ਵਿੱਚ ਦਾਖਲ ਹੁੰਦਾ ਹੈ। ਔਰ ਉਸ ਨੂੰ ਤੁਸੀਂ ਦੇਖੋ, ਉਸ ਪਾਣੀ ਨੂੰ ਰੋਕਣ ਦੇ ਲਈ ਜਿਹੜੇ ਕਰਮਚਾਰੀ ਹੈ ਇਸ ਪਾਵਰਕਾਮ ਦੇ, ਉਹਨਾਂ ਨੇ ਦੇਖੋ ਇਹਦਾ ਰਸਤਾ ਹੈ ਜਿਹੜਾ ਅੰਦਰ ਜਾਣ ਦਾ, ਉਸ ਰਸਤੇ ਦੇ ਵਿੱਚ ਮਿੱਟੀ ਦੀ ਬੋਰੀਆਂ ਭਰ ਕੇ ਲਾਈ ਹੈ ਤਾਂ ਕਿ ਪਾਣੀ ਅੰਦਰ ਦਾਖਲ ਨਾ ਹੋਵੇ ਇਸ ਇਮਾਰਤ ਦੇ ਵਿੱਚ। ਅਸੀਂ 2023 ਦੇ ਵਿੱਚ ਵੀ ਇੱਥੇ ਜਬ ਪਾਣੀ ਆਇਆ ਥਾ ਤਾਂ ਇਹ ਗ੍ਰਿਡ ਬੰਦ ਹੋ ਗਿਆ ਤੇ ਬਿਜਲੀ ਸਪਲਾਈ ਵਿੱਚ ਮੁਸ਼ਕਿਲ ਆਈ ਥੀ, ਪਾਣੀ ਸਾਰਾ ਗ੍ਰਿਡ ਕੇ ਅੰਦਰ ਸੀ। ਔਰ ਹੁਣ ਵੀ ਤੁਸੀਂ ਦੇਖੋ ਇਸ ਬਿਲਡਿੰਗ ਦੀ ਇਮਾਰਤ ਦੀ ਛੱਤਾਂ ਹੈ ਜਿਹੜੀ ਪਾਣੀ ਬਰਸਾਤ ਕਾ ਲਗਾਤਾਰ ਟਪਕ ਰਿਹਾ ਹੈ। ਔਰ ਉਸ ਦੇ ਨਾਲ ਜੇ ਬਰਸਾਤ ਜ਼ਿਆਦਾ ਜਿਸ ਤਰ੍ਹਾਂ ਹੋ ਰਹੀ ਹੈ ਔਰ ਪਾਣੀ ਆ ਗਿਆ ਘੱਗਰ ਦਾ ਇਸ ਪਾਸੇ, ਤਾਂ ਇਸ ਬਿਜਲੀ ਗ੍ਰਿਡ ਨੂੰ ਵੀ ਨੁਕਸਾਨ ਪਹੁੰਚਾਉਂਦਾ ਹੈ ਔਰ ਉਸ ਦੇ ਨਾਲ ਇਸ ਇਲਾਕੇ ਦੇ ਵਿੱਚ ਬਿਜਲੀ ਸਪਲਾਈ ਵੀ ਪ੍ਰਭਾਵਿਤ ਹੁੰਦੀ ਹੈ।
ਮੇਰੀ ਜੇਈ ਸਬ ਸਟੇਸ਼ਨ ਦੀ ਪੋਸਟ ਹੈ ਜੀ।
ਜੀ।
ਹਾਂਜੀ।
तो 2023 'ਚ ਪਾਣੀ ਆਇਆ ਥਾ?
ਹਾਂਜੀ ਸਰ।
ਤੇ ਪਾਣੀ ਐਂਟਰ ਕਰ ਗਿਆ ਥਾ ਅੰਦਰ?
ਪਾਣੀ ਐਂਟਰ ਕਰ ਗਿਆ ਸੀ ਜੀ ਅੰਦਰ, 3-3, 4-4, 5-5 ਫੁੱਟ ਪਾਣੀ ਆ ਗਿਆ ਸੀ ਜੀ।
ਸਪਲਾਈ ਤੇ ਬੰਦ ਕਰਨੀ ਪਈ ਸੀ।
ਸਪਲਾਈ ਸਾਨੂੰ ਬੰਦ ਕਰਨੀ ਪੈ ਗਈ ਸੀ ਜੀ। ਸਪਲਾਈ ਫਿਰ
ਕਿੰਨੇ ਪਿੰਡ ਲੱਗਦੇ ਇਸ ਗ੍ਰਿਡ ਦੇ ਨਾਲ?
ਇਹਦੇ ਨਾਲ ਘੱਟੋ ਘੱਟ ਮੰਨ ਕੇ ਚਲੋ ਜੀ 70-80 ਪਿੰਡ ਹੈਗੇ ਨੇ ਜੀ। ਹਾਂਜੀ, ਅੰਦਰ ਆਪਣੀ ਇੱਕ ਦੀਵਾਰ ਟੁੱਟ ਗਈ ਸੀ ਜੀ, ਉਹ ਵੀ ਮਤਲਬ ਪੱਕੀ ਕਰਤੀ ਸੀ ਮਿੱਟੀ ਦੇ ਥੈਲਿਆਂ ਨਾਲ।
ਥੈਲਿਆਂ ਨਾਲ।
ਫਿਰ ਜਿਵੇਂ ਆਪਣੀ ਗ੍ਰਿਡ ਦੀ ਲਾਈਫ ਹੁੰਦੀ ਹੈ ਜੀ, ਬੈਟਰੀਆਂ ਉਹਨੂੰ ਕਵਰ ਕਰਤਾ ਵੀ, ਕਿਉਂਕਿ ਉਹ ਚੱਲਣੀਆਂ ਸਭ ਤੋਂ ਜ਼ਰੂਰੀ ਹੁੰਦੀਆਂ ਨੇ ਜੀ ਬੈਟਰੀਆਂ। ਜਦ ਆਪਣੀ ਗ੍ਰਿਡ ਬੰਦ ਹੁੰਦੀ ਹੈ, ਜਦ ਦੁਬਾਰਾ ਚੱਲੇਗੀ, ਜੇ ਤੁਹਾਡੀ ਬੈਟਰੀ ਚੱਲ ਗਈ, ਉਹ ਹਰਟ ਹੈ ਇਹਦਾ ਗ੍ਰਿਡ।
ਘੱਗਰ ਚੜ੍ਹਦਾ ਹੈ ਤਾਂ ਤੁਹਾਨੂੰ ਵੀ ਚਿੰਤਾ ਹੁੰਦੀ ਹੈ?
ਚਿੰਤਾ ਹੁੰਦੀ ਹੈ ਜੀ, ਹਾਂ, ਕਿਉਂਕਿ ਦੇਖੋ ਇੰਨਾ ਸਾਜਾ ਸਮਾਨ ਬਹੁਤ ਮਹਿੰਗਾ ਹੈ।
ਐਸਡੀਓ ਕੌਣ ਹੈ?
ਹਾਂਜੀ ਸਰ, ਪ੍ਰਸ਼ਾਸਨ ਨੂੰ ਕਈ ਵਾਰ ਕਿਹਾ ਸਰ ਵੀ ਫਲੱਡ ਵਾਲ ਬਣਾ ਦਿਓ ਜੀ, ਪਰ ਪ੍ਰਸ਼ਾਸਨ ਸਾਡੀ ਗੱਲ ਨਹੀਂ ਸੁਣਦਾ। ਇਸ ਲਈ ਅਸੀਂ ਆਪਣੇ ਪੱਧਰ 'ਤੇ ਮਿੱਟੀ ਭਰ ਕੇ ਥੈਲਿਆਂ ਦੇ ਵਿੱਚ ਪਾਣੀ ਨੂੰ ਰੋਕਣ ਲਈ ਲਾਏ ਜੀ ਆਪਣੇ ਵਾਲ 'ਤੇ, ਤਾਂ ਕਿ ਮਹਿਕਮੇ ਦਾ ਘੱਟ ਤੋਂ ਘੱਟ ਨੁਕਸਾਨ ਹੋ ਸਕੇ ਜੀ। ਸਾਡੇ ਵੱਲ ਤਾਂ ਜੀ ਪੂਰਾ ਪ੍ਰਬੰਧ ਹੈ ਜੀ, ਬਾਕੀ ਪਾਣੀ ਦਾ ਅੱਗੇ ਕਿਹਦਾ ਜ਼ੋਰ ਹੈ ਜੀ, ਇਸ ਲਈ।
ਫਿਲਹਾਲ ਘੱਗਰ ਦੇ ਜੇ ਪਾਣੀ ਚੜ੍ਹਦਾ ਹੈ ਤਾਂ ਉਸ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਇਸ ਇਲਾਕੇ ਦੇ ਕਿਸਾਨ ਵੀ ਖੜੇ, ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਇਸ ਇਲਾਕੇ ਕੇ ਵਸਨੀਕ ਹੈ।
ਹਾਂਜੀ, ਇਹ ਹਰੇਕ ਸਾਲ ਦੇ ਜਦੋਂ ਵੀ ਬਰਸਾਤ ਦਾ ਟਾਈਮ ਆਉਂਦਾ ਤਾਂ ਇਲਾਕੇ 'ਚ ਬਹੁਤ ਸਹਿਮ ਵਾਲਾ ਮਾਹੌਲ ਹੋ ਜਾਂਦਾ। ਨੀਵੇਂ ਥਾਂ ਗ੍ਰਿਡ ਆ ਤੇ ਇੱਥੇ 2023 'ਚ ਸੀਐਮਡੀ ਸਾਹਿਬ ਵੀ ਆਏ ਸੀ, ਬਿਜਲੀ ਮੰਤਰੀ ਆਏ ਸੀ ਔਰ ਡਾਇਰੈਕਟਰ ਸਾਹਿਬ ਆਏ ਸੀ।
ਲੇਕਿਨ ਹੋਇਆ ਨਹੀਂ,
ਸਾਰੇ ਵਿਸ਼ਵਾਸ ਦਵਾ ਕੇ ਗਏ ਸੀ ਵੀ ਅਸੀਂ ਵਿਦਇਨ ਡੇਜ਼ ਇਹਦਾ ਹੱਲ ਕਰਾਂਗੇ, ਪਰ ਉਹ ਫਲੱਡ ਲੰਘ ਗਿਆ ਤਾਂ ਉਹ ਵੀ ਭੁੱਲ ਗਿਆ।
ਨਹੀਂ ਹੋਇਆ।
ਜੀ ਅਸੀਂ ਫੇਰ ਸਾਡਾ ਇਲਾਕਾ ਸਹਿਮਿਆ ਹੋਇਆ ਤੇ ਬੱਚਿਆਂ ਨੂੰ ਚਲੋ ਜਿੱਥੇ ਫਸਲਾਂ ਮਰਦੀਆਂ ਉਹ ਤਾਂ ਇੱਕ ਨੁਕਸਾਨ ਹੈਗਾ ਲੋਕਾਂ ਨੂੰ, ਗਰਮੀ 'ਚ ਰਹਿਣਾ ਬਿਜਲੀ ਤੋਂ ਬਿਨਾਂ ਬਹੁਤ ਔਖਾ ਹੋ ਜਾਂਦਾ।
ਪ੍ਰਭਾਵਿਤ ਹੁੰਦਾ ਜੇ ਬੰਦ ਹੁੰਦਾ ਗ੍ਰਿਡ ਸਾਰਾ ਇਲਾਕਾ?
ਮੈਂ ਕਿਹਾ ਜੀ ਇਹਦੇ ਬਹੁਤ 25-30 ਪਿੰਡ ਪ੍ਰਭਾਵਿਤ ਹੁੰਦੇ ਆ, ਬਹੁਤ ਵੱਡਾ ਏਰੀਆ ਹੈਗਾ ਇਸ ਗ੍ਰਿਡ ਦੇ ਅੰਦਰ। ਬਹੁਤ।
ਬਾਦਸ਼ਾਹਪੁਰ ਜਿਹੜਾ ਬਿਜਲੀ ਸਬਸਟੇਸ਼ਨ 66 ਕੇਵੀ ਦਾ ਹੈ, ਜੇ ਇਸ ਦੀ ਸਪਲਾਈ ਬੰਦ ਹੁੰਦੀ ਹੈ, ਹੜ੍ਹ ਦਾ ਪਾਣੀ ਇੱਥੇ ਦਾਖਲ ਹੋ ਗਿਆ ਤਾਂ 25-30 ਪਿੰਡਾਂ ਦੀ ਬਿਜਲੀ ਦੀ ਸਪਲਾਈ ਬੰਦ ਹੁੰਦੀ ਹੈ। 2023 ਦੇ ਵਿੱਚ ਹੜ੍ਹ ਆਏ ਥੇ ਤਾਂ ਪਾਣੀ ਅੰਦਰ ਇੰਟਰ ਕਰ ਗਿਆ ਥਾ, ਬਿਜਲੀ ਗ੍ਰਿਡ ਕਈ ਦਿਨ ਬੰਦ ਰਿਹਾ, ਅਧਿਕਾਰੀ ਆਏ, ਮੰਤਰੀ ਤੱਕ ਆਏ ਬਿਜਲੀ ਵਿਭਾਗ ਦੇ, ਲੇਕਿਨ ਮਸਲਾ ਉੱਥੇ ਕੇ ਉੱਥੇ ਹੈ। ਕੋਈ ਇਸਕੀ ਦੇਖ ਲਓ, ਹੁਣ ਵੀ ਬਿਲਡਿੰਗ ਦੀ ਹਾਲਤ ਖਸਤਾ ਹੈ, ਇਸ ਦਾ ਕੋਈ ਮੁਖਤਾ ਇੰਤਜ਼ਾਮ ਨਹੀਂ ਕੀਤਾ ਗਿਆ, ਜਿਸ ਦਾ ਖਾਮਿਆਜ਼ਾ ਲੋਕ ਭੁਗਤ ਰਹੇ। ਜੇ ਹੁਣ ਹੜ੍ਹ ਆ ਗਏ ਤਾਂ ਪਾਣੀ ਫਿਰ ਬਿਜਲੀ ਸਪਲਾਈ ਪਿੰਡਾਂ ਦੇ ਵਿੱਚ ਬੰਦ ਹੋਵੇਗੀ। ਇਹੀ ਮੰਗ ਹੈ ਕਿ ਇਸ ਗ੍ਰਿਡ ਦੀ ਹੋਰ ਥਾਂ ਸਥਾਪਿਤ ਕੀਤਾ ਜਾਵੇ ਜਾਂ ਇਸ ਨੂੰ ਉੱਚਾ ਕੀਤਾ ਜਾਵੇ ਤਾਂ ਕਿ ਜਿਹੜੇ ਮਸ਼ੀਨਰੀ ਹੈ ਉਸ ਤੇ ਪਾਣੀ ਨੁਕਸਾਨ ਨਾ ਕਰੇ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੋਸਿਕ, Samana News.